ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੈ। ਗੁਰੂ ਪਿਆਰੀ ਸਾਧ ਸੰਗਤ, ਆਰੰਭਤਾ ਵਿੱਚ ਹੀ ਮਿਹਰ ਕਰ ਦਿਓ, ਕਿਰਪਾ ਕਰ ਦਿਓ। ਸਬਸਕ੍ਰਾਈਬ ਜਿਨ੍ਹਾਂ ਨੇ ਮੇਰੇ ਭੈਣਾਂ, ਬੱਚਿਆਂ, ਵੀਰਾਂ, ਬਜ਼ੁਰਗਾਂ, ਮਾਤਾਵਾਂ ਨੇ, ਬੱਚਿਆਂ ਨੇ ਨਹੀਂ ਕੀਤਾ ਪਿਆਰਿਓ, ਉਹ ਸਬਸਕ੍ਰਾਈਬ ਜ਼ਰੂਰ ਕਰੋ। ਮਹਾਰਾਜ ਆਪ ਜੀ ਦੇ ਬਹੁਤ ਬੜੇ ਬੜੇ ਖਜ਼ਾਨੇ ਭਰਪੂਰ ਕਰੇਗਾ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਸੋ ਪਿਆਰੀ ਸਾਧ ਸੰਗਤ, ਆਪ ਆਪਣੀ ਜ਼ਿੰਮੇਵਾਰੀ ਨਿਭਾਓ, ਦਾਸ ਆਪਣੀ ਨਿਭਾ ਰਹੇ ਨੇ। ਸੱਚੇ ਪਾਤਸ਼ਾਹ ਸਾਡੀਆਂ ਦੋਹਾਂ ਦੀਆਂ ਕੋਸ਼ਿਸ਼ਾਂ ਕਾਮਯਾਬ ਹੋਵਣ, ਅਸੀਂ ਸਾਰੇ ਸੱਚਖੰਡ ਦੇ ਵਾਸੀ ਹੋਈਏ। ਸੋ ਪ੍ਰੇਮ, ਪਿਆਰ, ਸ਼ਰਧਾ ਦੇ ਨਾਲ ਇਹ ਸਭ ਕੁਝ ਹੋ ਸਕਦਾ ਹੈ, ਏਕਤਾ ਨਾਲ ਹੋ ਸਕਦਾ ਹੈ। ਇੱਕ ਮਿੱਕ ਹੋ ਕੇ ਗੁਰੂ ਚਰਨਾਂ ਨਾਲ ਜੁੜ ਜਾਈਏ। ਤੇ ਮਹਾਰਾਜ ਕਹਿੰਦੇ ਨੇ, ਕੱਲ੍ਹ ਕਾਨਾ, ਪੀਲੋ, ਛੱਜੂ ਤੇ ਸ਼ਾਹ ਹੁਸੈਨ ਦੇ ਬਾਣੀਆਂ ਜੋ ਲਿਖ ਕੇ ਲਿਆਏ ਸਨ, ਮਹਾਰਾਜ ਕਹਿੰਦੇ ਵੀ ਇਹ ਬਾਣੀ ਅਕਾਲ ਪੁਰਖ ਦੀ, ਪਰਮੇਸ਼ਰ ਦੀ ਬਾਣੀ ਹੈ, ਨਾ ਇਹ ਸਾਡੀ ਹੈ, ਨਾ ਕਿਸੇ ਦੀ ਹੈ। ਇਹਦੇ ਜੋ ਧੁਰੋਂ ਆਉਂਦੀ, ਉਹ ਲਿਖੀ ਜਾਂਦੀ ਹੈ, ਇਹ ਕਿਸੇ ਦੀ ਬਾਣੀ ਇਹਦੇ 'ਚ ਦਰਜ ਨਹੀਂ ਹੁੰਦੀ। ਭਾਈ, ਸਾਡੀ ਮੱਤ ਮਿਲਦੀ ਨਹੀਂ ਹੈ ਗੁਰੂ ਦੀ ਮੱਤ ਨਾਲ। ਜੋ ਆਪ ਜੀ ਬਾਣੀ ਲਿਖ ਕੇ ਲਿਆਏ ਹੋ ਨਾ, ਇਹ ਗੁਰੂ ਦੀ ਮੱਤ ਨਾਲ ਮਿਲਦੀ ਨਹੀਂ, ਇਸ ਕਰਕੇ ਆਪਾਂ ਇਹਨੂੰ ਦਰਜ ਨਹੀਂ ਕਰ ਸਕਦੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ। ਤੇ ਇਸ ਤਰ੍ਹਾਂ ਹੋਰ ਵੀ ਅਨੇਕਾਂ ਸ਼ਰਧਾਲੂ ਆਪਣੇ ਸੰਸ਼ੇ ਨਿਵਰਤ ਕਰਨ ਤੇ ਉਪਦੇਸ਼ ਲੈਣ ਗੁਰੂ ਜੀ ਪਾਸ ਆਉਂਦੇ, ਜਿਨ੍ਹਾਂ ਵਿੱਚੋਂ ਕੁਝ ਪ੍ਰਸਿੱਧ ਇਸ ਪ੍ਰਕਾਰ ਹਨ। ਸਰਵਣ ਕਰ ਲਈਏ। ਪਿਆਰੀ ਸਾਧ ਸੰਗਤ ਜੀ, ਇੱਕ ਦਿਨ ਭਾਈ ਪੂਰੀਆ ਤੇ ਚੂਹੜ ਪੱਟੀ ਤੋਂ ਗੁਰੂ ਜੀ ਦੇ ਦਰਸ਼ਨ ਕਰਨ ਆਏ। ਯਥਾ ਸ਼ਕਤ ਭੇਟਾ ਰੱਖ ਕੇ ਗੁਰੂ ਜੀ ਨੂੰ ਮੱਥਾ ਟੇਕਿਆ ਅਤੇ ਬੇਨਤੀ ਕੀਤੀ, ਮਹਾਰਾਜ, ਅਸੀਂ ਆਪਣੇ ਪਿੰਡ ਦੇ ਚੌਧਰੀ ਹਾਂ ਅਤੇ ਸਾਨੂੰ ਬਹੁਤ ਝੂਠ ਬੋਲਣਾ ਪੈਂਦਾ ਹੈ।
ਇਹ ਸਾਖੀ ਅਸੀਂ ਕੱਲ੍ਹ ਪੜ੍ਹੀ ਸੀ ਪਿਆਰੀ ਸਾਧ ਸੰਗਤ, ਜੋ ਮਹਾਰਾਜ ਨੇ ਸੱਚ ਦਾ ਉਪਦੇਸ਼ ਫਿਰ ਝੂਠ ਨੂੰ ਤਿਆਗਣ ਵਾਸਤੇ ਉਹਨਾਂ ਨੂੰ ਪ੍ਰੇਰਣਾ ਕੀਤੀ ਸੀ। ਸੋ ਅੱਜ ਭਾਈ ਪੈੜਾ ਤੇ ਮੋਖਾ, ਪੁੰਨ ਦਾਨ ਤੇ ਸੁੱਖ ਦੀ ਪ੍ਰਾਪਤੀ ਦੀ ਕਥਾ ਹੈ। ਆਜੋ ਆਪਾਂ ਰਲ ਮਿਲ ਕੇ ਸਰਵਣ ਕਰੀਏ। ਇੱਕ ਦਿਨ ਇਹਨਾਂ ਦੋ ਸਿੱਖਾਂ ਨੇ ਦੋ ਹਾਜ਼ਰ ਹੋ ਕੇ ਬੇਨਤੀ ਕੀਤੀ, ਗੁਰੂ ਜੀ, ਅਸੀਂ ਸਦਾ ਹੀ ਦੁਖੀ ਰਹਿੰਦੇ ਹਾਂ, ਸਾਨੂੰ ਸੁੱਖ ਕਿਸ ਤਰ੍ਹਾਂ ਮਿਲ ਸਕਦਾ ਹੈ? ਗੁਰੂ ਜੀ ਬੋਲੇ, ਭਾਈ, ਅਰੋਗ ਸਰੀਰ, ਸੁਸ਼ੀਲ ਇਸਤਰੀ, ਆਗਿਆਕਾਰ ਪੁੱਤਰ ਅਤੇ ਧਨ ਦੇ ਸੁੱਖ ਪਿਛਲੇ ਜਨਮ ਵਿੱਚ ਕੀਤੇ ਹੋਏ ਪੁੰਨ ਦਾਨ ਦਾ ਸਦਕਾ ਮਿਲਦੇ ਹਨ। ਗ੍ਰਹਿਸਤੀ ਦਾ ਵੱਡਾ ਧਰਮ ਦਾਨ ਪੁੰਨ ਕਰਨਾ ਤੇ ਨੇਕ ਕਮਾਈ ਹੀ ਹੁੰਦੀ ਹੈ। ਇਸ ਵਾਸਤੇ ਤੁਸੀਂ ਨੇਕ ਕਮਾਈ, ਪੁੰਨ ਦਾਨ ਅਤੇ ਸਤਸੰਗਤ ਕਰਿਆ ਕਰੋ, ਤੁਹਾਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਏਗੀ। ਬਾਲਾ ਤੇ ਕਿਸ਼ਨਾ ਪੰਡਤ ਬੜੀ ਸੁੰਦਰ ਕਥਾ ਕਰਕੇ ਲੋਕਾਂ ਨੂੰ ਪ੍ਰਸੰਨ ਕਰਿਆ ਕਰਦੇ ਸਨ। ਇੱਕ ਦਿਨ ਇਹਨਾਂ ਨੇ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋ ਕੇ ਬੇਨਤੀ ਕੀਤੀ, ਮਹਾਰਾਜ, ਸਾਡੇ ਮਨ ਨੂੰ ਸ਼ਾਂਤੀ ਕਿਸ ਤਰ੍ਹਾਂ ਆਵੇ, ਸਾਨੂੰ ਉਪਾਅ ਦੱਸੋ। ਗੁਰੂ ਜੀ ਨੇ ਕਿਹਾ, ਜੇਕਰ ਤੁਸੀਂ ਮਨ ਦੀ ਸ਼ਾਂਤੀ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਲੋਕਾਂ ਨੂੰ ਸਮਝਾਉਣ ਵਾਸਤੇ ਕਹਿੰਦੇ ਹੋ, ਉਸ ਤਰ੍ਹਾਂ ਹੀ ਆਪ ਉਸ ਕਥਨੀ ਉੱਤੇ ਅਮਲ ਕਰਿਆ ਕਰੋ। ਦੂਜਿਆਂ ਨੂੰ ਉਪਦੇਸ਼ ਕਰਦੇ ਹੋ, ਉਹ ਉਪਦੇਸ਼ ਆਪ ਵੀ ਮੰਨਿਆ ਕਰੋ, ਉਹਦੇ ਤੇ ਆਪ ਵੀ ਅਮਲ ਕਰਿਆ ਕਰੋ। ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਸ ਨੂੰ ਸਦਾ ਯਾਦ ਰੱਖਿਆ ਕਰੋ। ਜੇਕਰ ਧਨ ਇਕੱਠਾ ਕਰਨ ਵਾਸਤੇ ਕਥਾ ਕੀਤੀ ਜਾਵੇ ਤਾਂ ਮਨ ਨੂੰ ਸ਼ਾਂਤੀ ਨਹੀਂ ਹੋ ਸਕਦੀ, ਧਨ ਦੀ ਲਾਲਸਾ ਲੱਗੀ ਰਹਿੰਦੀ ਹੈ। ਇਸ ਕਰਕੇ ਨਿਸ਼ਕਾਮ ਹੋ ਕੇ ਕਥਾ ਕਰਿਆ ਕਰੋ, ਤੁਹਾਡੇ ਮਨ ਨੂੰ ਸ਼ਾਂਤੀ ਪ੍ਰਾਪਤ ਹੋ ਜਾਏਗੀ। ਇੱਕ ਦਿਨ ਗੁਰੂ ਜੀ ਨੂੰ ਇੱਕ ਸਮੁੰਦੇ ਨੇ ਬੇਨਤੀ ਕੀਤੀ, ਮਹਾਰਾਜ, ਸਨਮੁਖ ਕੌਣ ਹੁੰਦਾ ਹੈ ਤੇ ਬੇਮੁਖ ਕੌਣ ਹੁੰਦਾ ਹੈ? ਗੁਰੂ ਜੀ ਨੇ ਬਚਨ ਕੀਤਾ, ਭਾਈ, ਸਨਮੁਖ ਉਹ ਹੈ ਜਿਹੜਾ ਸਦਾ ਆਪਣੇ ਮਾਲਕ ਦੀ ਆਗਿਆ ਵਿੱਚ ਰਹੇ ਜਿਵੇਂ ਪਰਮੇਸ਼ਰ ਨੇ ਪੁਰਸ਼ ਨੂੰ ਨਾਮ ਜਪਣ ਤੇ ਇਸ਼ਨਾਨ ਕਰਨ ਵਾਸਤੇ ਜਗਤ ਵਿੱਚ ਭੇਜਿਆ ਹੈ, ਨਾਮਦਾਨ ਇਸ਼ਨਾਨ ਵਾਸਤੇ ਭੇਜਿਆ ਹੈ। ਜਿਹੜਾ ਪੁਰਸ਼ ਇਸ ਹੁਕਮ ਦੀ ਪਾਲਣਾ ਵਿੱਚ ਸਰੀਰਕ ਸ਼ੁੱਧਤਾਈ ਵਾਸਤੇ ਇਸ਼ਨਾਨ ਕਰਦਾ ਹੈ, ਮਨ ਦੀ ਸ਼ੁੱਧੀ ਵਾਸਤੇ ਨਾਮ ਜਪਦਾ ਹੈ, ਸਰੀਰ ਅਰੋਗਤਾ ਵਾਸਤੇ ਨੰਗੇ ਭੁੱਖੇ ਨੂੰ ਯਥਾ ਸ਼ਕਤ ਦਾਨ ਪੁੰਨ ਕਰਦਾ ਹੈ, ਉਹ ਸਨਮੁਖ ਹੈ। ਐਸਾ ਪੁਰਸ਼ ਸਦਾ ਹੀ ਸੁਖੀ ਰਹਿੰਦਾ ਹੈ। ਮਹਾਰਾਜ ਕਹਿੰਦੇ ਨੇ, ਬੇਮੁਖ ਉਹ ਪੁਰਸ਼ ਜਿਹੜਾ ਸਦਾ ਮਾਇਆ ਦੇ ਵਿਹਾਰਾਂ ਵਿੱਚ ਲੱਗਾ ਰਹਿੰਦਾ ਹੈ, ਆਪਣੇ ਮਾਲਕ ਪ੍ਰਭੂ ਨੂੰ ਪਾਸੇ ਕੋਈ ਧਿਆਨ ਨਹੀਂ ਦਿੰਦਾ, ਐਸਾ ਪੁਰਖ ਸਦਾ ਹੀ ਦੁਖੀ ਰਹਿੰਦਾ ਹੈ। ਸੁੱਖਾਂ ਦੀ ਪ੍ਰਾਪਤੀ ਕਰਨੀ ਹੈ ਤੇ ਭਾਈ ਪ੍ਰਭੂ ਦੇ ਨਾਲ ਜੁੜਨਾ ਕਰੋ। ਇੱਕ ਦਿਨ ਗੁਰੂ ਜੀ ਪਾਸ ਤਿੰਨ ਜਣੇ ਕੁੱਲਾ, ਭੁੱਲਾ ਅਤੇ ਭਾਗੀਰਥ ਮਿਲ ਕੇ ਆਏ ਅਤੇ ਬੇਨਤੀ ਕੀਤੀ ਕਿ ਸਾਨੂੰ ਮੌਤ ਤੋਂ ਬੜਾ ਡਰ ਲੱਗਦਾ ਹੈ, ਸਾਨੂੰ ਜਨਮ ਮਰਨ ਦੇ ਦੁੱਖ ਤੋਂ ਬਚਾਓ। ਗੁਰੂ ਜੀ ਕਹਿੰਦੇ, ਭਾਈ ਤੁਸੀਂ ਗੁਰਮੁਖ ਬਣ ਕੇ ਮਨਮੁਖ ਵਾਲੇ ਕਰਮ ਕਰਨੇ ਛੱਡ ਦਿਓ। ਉਹਨਾਂ ਨੇ ਕਿਹਾ, ਮਹਾਰਾਜ, ਸਾਨੂੰ ਗੁਰਮੁਖ ਅਤੇ ਮਨਮੁਖ ਦਾ ਨਿਰਣਾ ਕਰਕੇ ਸਮਝਾਓ ਕਿ ਗੁਰਮੁਖ ਦੇ ਕੀ ਲੱਛਣ ਹਨ ਅਤੇ ਮਨਮੁਖ ਦੇ ਲੱਛਣ ਕੀ ਕੀ ਹੁੰਦੇ ਹਨ। ਤਦ ਗੁਰੂ ਜੀ ਨੇ ਫਰਮਾਇਆ, ਗੁਰਮੁਖ ਦੇ ਲੱਛਣ ਇਸ ਪ੍ਰਕਾਰ ਹੁੰਦੇ ਹਨ ਕਿ ਉਹ ਗੁਰੂ ਦੇ ਬਚਨਾਂ ਨੂੰ ਯਾਦ ਰੱਖਦਾ ਹੈ। ਜਿਹੜਾ ਉਸ ਉੱਤੇ ਨੇਕੀ ਕਰੇ, ਉਸ ਦੀ ਨੇਕੀ ਨੂੰ ਯਾਦ ਰੱਖਦਾ ਹੈ, ਸਭ ਦੀ ਭਲਾਈ ਸੋਚਦਾ ਹੈ, ਕਿਸੇ ਦੇ ਕੰਮ ਵਿੱਚ ਵਿਘਨ ਨਹੀਂ ਪਾਉਂਦਾ, ਖੋਟੇ ਕਰਮਾਂ ਦਾ ਤਿਆਗ ਅਤੇ ਨੇਕ ਕਰਮਾਂ ਨੂੰ ਗ੍ਰਹਿਣ ਕਰਦਾ ਹੈ। ਗੁਰੂ ਦੇ ਉਪਦੇਸ਼ ਨੂੰ ਗ੍ਰਹਿਣ ਕਰਕੇ ਆਪਣੇ ਆਤਮਾ ਸਰੂਪ ਨੂੰ ਜਪਣ ਵਾਲਾ ਅਤੇ ਅਨੇਕ ਅਨੇਕ ਵਿੱਚ ਏਕ ਨੂੰ ਵੇਖਣ ਵਾਲਾ ਹੁੰਦਾ ਹੈ। ਮਨਮੁਖ ਦੇ ਲੱਛਣ ਇਸ ਪ੍ਰਕਾਰ ਹਨ, ਜਿਹੜਾ ਨੇਕੀ ਕਰੇ ਉਸ ਉੱਤੇ ਬੁਰਾਈ ਕਰਨੀ, ਕਦੀ ਕਿਸੇ ਦਾ ਭਲਾ ਨਾ ਕਰਨਾ, ਨਾ ਸੋਚਣਾ, ਆਪਣੀ ਮਨਮਰਜ਼ੀ ਦੇ ਕੰਮ ਕਰਨੇ, ਕਿਸੇ ਦਾ ਭਲਾ ਹੁੰਦਾ ਵੇਖ ਕੇ ਦੁਖੀ ਹੋਣਾ, ਸਭ ਨਾਲ ਈਰਖਾ ਕਰਨੀ, ਸਭ ਦੇ ਬੁਰੇ ਵਿੱਚ ਹੀ ਆਪਣਾ ਭਲਾ ਸਮਝਣਾ, ਕਥਾ ਕੀਰਤਨ ਵਿੱਚ ਧਿਆਨ ਨਾ ਦੇਣਾ, ਗੁਰੂ ਉਪਦੇਸ਼ ਧਿਆਨ ਨਾਲ ਨਾ ਸੁਣਨਾ, ਪੁੰਨ ਦਾਨ ਤਥਾ ਇਸ਼ਨਾਨ ਤੋਂ ਪਰਹੇਜ਼ ਕਰਨਾ ਅਤੇ ਉਪਜੀਵਕਾ ਵਾਸਤੇ ਝੂਠ ਬੋਲਣਾ। ਇਹ ਨਿਰਣਾ ਸੁਣ ਕੇ ਇਹਨਾਂ ਨੇ ਗੁਰਮੁਖ ਦੇ ਲੱਛਣ ਗ੍ਰਹਿਣ ਕਰਨ ਦਾ ਪ੍ਰਣ ਕਰ ਲਿਆ ਅਤੇ ਗੁਰੂ ਜੀ ਨੂੰ ਮੱਥਾ ਟੇਕ ਕੇ ਆਪਣੇ ਕਾਰ ਵਿਹਾਰ ਵਿੱਚ ਜਾ ਲੱਗੇ। ਸੋ ਪਿਆਰੀ ਸਾਧ ਸੰਗਤ ਜੀ, ਇਹ ਗੁਰਮੁਖ ਤੇ ਮਨਮੁਖ ਦੀ ਵਿਚਾਰਾਂ ਹਨ ਜੋ ਗੁਰੂ ਜੀ ਨੇ ਆਪਣੇ ਸੇਵਕਾਂ ਨੂੰ ਬਖਸ਼ਿਸ਼ ਕੀਤੀਆਂ। ਸੋ ਪਿਆਰੀ ਸਾਧ ਸੰਗਤ, ਅੱਜ ਦੀ ਵਿਚਾਰ ਕਥਾ ਇਤਿਹਾਸ ਇੱਥੇ ਹੀ ਸਮਾਪਤੀ ਹੈ। ਸਮਾਪਤੀ ਸਮੇਂ ਵੀ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਆਰੰਭ 'ਚ ਵੀ ਕਰਦੇ ਹਾਂ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜਿੰਨੀ ਜਲਦੀ ਤੋਂ ਜਲਦੀ ਕਰ ਦਿਆ ਕਰੋ। ਲਾਈਕ ਸ਼ੇਅਰ ਤਾਂ ਰੋਜ਼ ਕਰਿਆ ਕਰੋ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਭਾਈ, ਉਹ ਵੀ ਜ਼ਰੂਰ ਕਰੋ। ਆਪ ਜੀ ਦਾ ਵੀ ਭਲਾ, ਸਾਡਾ ਵੀ ਭਲਾ, ਸਰਬੱਤ ਦਾ ਭਲਾ ਹੋ ਜਾਏਗਾ। ਨਾਨਕ ਨਾਮ ਜੀ ਕਿਰਪਾ ਕਰਨ, ਮਿਹਰ ਕਰ ਸਾਡੇ ਹਿਰਦਿਆਂ 'ਚ ਵਸਾਵਣ। ਸੋ ਆਓ ਫਤਿਹ ਗਜਾਓ ਪਿਆਰੀ ਸਾਧ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।